ਕਮੇਟੀ ਜਦੋਂ 11 ਤਰੀਕ ਨੂੰ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ, ਜਿਹੜੇ ਹਾਲ 'ਚ ਮੀਟਿੰਗ ਹੁੰਦੀ, ਉੱਥੇ ਪਹੁੰਚੇ, ਨਾ ਉੱਥੇ ਡਿਪਟੀ ਕਮਿਸ਼ਨਰ ਹਾਜ਼ਰ ਸੀ, ਨਾ ਹੀ ਉੱਥੇ ਵੱਖ-ਵੱਖ ਵਿਭਾਗਾਂ ਦੇ ਵੱਡੇ ਅਫਸਰ ਉੱਥੇ ਹਾਜ਼ਰ ਸਨ। ਸੋ ਐਸਸੀ ਕਮਿਸ਼ਨ ਡਿਪਟੀ ਕਮਿਸ਼ਨਰ ਲੁਧਿਆਣਾ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਉਹਨੂੰ ਫਾਲਣ ਕਰੇ। ਅਸੀਂ ਵੇਖਿਆ ਕਿ ਪਿਛਲੇ ਸਮੇਂ 'ਚ ਕਾਂਗਰਸ ਦੇ ਐਮਐਲਏ, ਭਾਵੇਂ ਉਹ ਰਾਜਾ ਵੜਿੰਗ ਪ੍ਰਧਾਨ ਹੋਣ, ਉਹਨਾਂ ਨੇ ਸਰਦਾਰ ਬੂਟਾ ਸਿੰਘ ਤੇ ਬੜਾ ਤੰਜ ਕੱਸਿਆ। ਦੋਸਤੋ, ਤੁਸੀਂ ਵੇਖ ਰਹੇ ਹੋ Maha Punjab USA channel, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ Avtar Singh Sahota, ਜਨਰਲ ਸਕੱਤਰ ਸਿਆਸੀ wing, All India Mazhabi Sikh Welfare Association registered, ਤੁਹਾਡੇ ਨਾਲ ਇੱਕ ਬੜੀ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਪੰਜਾਬ ਵਿਧਾਨ ਸਭਾ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਕਮੇਟੀਆਂ ਗਠਿਤ ਕੀਤੀਆਂ ਜਾਂਦੀਆਂ, ਜਿਨ੍ਹਾਂ ਕਮੇਟੀਆਂ ਦਾ ਫੰਕਸ਼ਨਿੰਗ ਇਹ ਹੁੰਦੀ ਹੈ ਕਿ ਉਹਨਾਂ ਨੂੰ ਜਿਹੜੇ ਜਿਹੜੇ ਵਿਭਾਗ ਦਿੱਤੇ ਜਾਂਦੇ ਹੈ, ਉਹਨਾਂ ਦੀ ਉਹ ਇੰਸਪੈਕਸ਼ਨ ਕਰਦੇ ਆ, ਉਹਨਾਂ ਦੀ ਜਾਂਚ ਪੜਤਾਲ ਕਰਦੇ ਆ, ਵੱਖ-ਵੱਖ ਸਮੇਂ ਕਮੇਟੀ ਮੈਂਬਰ ਜਾ ਕੇ ਨਿਰੀਖਣ ਕਰਦੇ। ਐਸਟੀਮੇਟ ਕਮੇਟੀ ਪੰਜਾਬ ਵਿਧਾਨ ਸਭਾ ਵੱਲੋਂ ਬਣਾਈ ਗਈ, ਜਿਹਦੇ ਵਿੱਚ 13 ਮੈਂਬਰ ਲਏ ਗਏ। ਉਹਨਾਂ ਦੇ ਚੇਅਰਮੈਨ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਲਾਏ ਗਏ, ਜੋ ਕਿ ਨਿਹਾਲ ਸਿੰਘ ਵਾਲਾ ਤੋਂ ਐਮਐਲਏ ਹੈ। ਉਹਨਾਂ ਨੇ 10 ਫਰਵਰੀ ਨੂੰ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਏਜੰਡਾ ਭੇਜਿਆ ਕਿ 2022 ਤੋਂ ਹੁਣ ਤੱਕ ਕਿੰਨੀਆਂ ਗ੍ਰਾਂਟਾਂ ਕਿੱਥੇ-ਕਿੱਥੇ ਲੱਗੀਆਂ, ਕੀ ਕੀ ਉਹਨਾਂ ਦਾ ਵਿਸ਼ਲੇਸ਼ਣ ਹੈ, ਨਹੀਂ ਲੱਗੀਆਂ ਤਾਂ ਕਿਉਂ ਨਹੀਂ ਲੱਗੀਆਂ। ਦੂਜੇ ਪਾਸੇ ਜੇ ਕੁਝ ਪਲਾਟਾਂ ਦੀਆਂ ਐਨਓਸੀ ਵੀ ਜਾਰੀ ਹੋ ਗਈਆਂ ਤਾਂ ਉਹਨਾਂ ਦੀਆਂ ਰਜਿਸਟਰੀਆਂ ਕਿਉਂ ਨਹੀਂ ਹੋਈਆਂ। ਸੋ 10 ਤਰੀਕ ਨੂੰ ਇਹ ਏਜੰਡਾ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਪਹੁੰਚਦਾ ਹੈ। 11 ਦੀ ਮੀਟਿੰਗ ਸੀ, ਕਮੇਟੀ ਨੇ ਵੀ 10 ਤਰੀਕ ਨੂੰ ਆਪਣੀ ਮੀਟਿੰਗ ਕੀਤੀ ਹੈ।
ਕਮੇਟੀ ਜਦੋਂ 11 ਤਰੀਕ ਨੂੰ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ, ਜਿਹੜੇ ਹਾਲ 'ਚ ਮੀਟਿੰਗ ਹੁੰਦੀ, ਉੱਥੇ ਪਹੁੰਚੇ, ਨਾ ਉੱਥੇ ਡਿਪਟੀ ਕਮਿਸ਼ਨਰ ਹਾਜ਼ਰ ਸੀ, ਨਾ ਹੀ ਉੱਥੇ ਵੱਖ-ਵੱਖ ਵਿਭਾਗਾਂ ਦੇ ਵੱਡੇ ਅਫਸਰ ਉੱਥੇ ਹਾਜ਼ਰ ਸਨ। ਕਮੇਟੀ ਪਹਿਲਾਂ ਪਹੁੰਚਦੀ ਹੈ, ਡਿਪਟੀ ਕਮਿਸ਼ਨਰ ਲੇਟ ਆਉਂਦੇ ਆ ਔਰ ਉਹਨਾਂ ਨੂੰ ਜਦੋਂ ਪੁੱਛਿਆ ਜਾਂਦਾ ਕਮੇਟੀ ਵੱਲੋਂ ਕਿ ਤੁਸੀਂ ਵੀ ਲੇਟ ਆਏ ਹੋ, ਕੋਈ ਅਫਸਰ ਨਹੀਂ ਪਹੁੰਚਿਆ, ਡਿਪਟੀ ਕਮਿਸ਼ਨਰ ਦਾ ਜਵਾਬ ਇਹ ਸੀ ਕਿ ਮੈਂ ਤਾਂ ਜੀ ਸਾਰਿਆਂ ਨੂੰ ਫੋਨ ਲਾਏ ਸੀ, ਨਹੀਂ ਆਏ, ਮੈਂ ਕੀ ਕਰਾਂ। ਭਾਵੇਂ ਡਾਕਟਰ ਸੁੱਖੀ ਨੇ ਡਿਪਟੀ ਕਮਿਸ਼ਨਰ ਦੀ ਕਾਫੀ ਝਾੜ ਝੰਬ ਕੀਤੀ, ਪਰ ਅਸੀਂ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਹ ਮਹਿਸੂਸ ਕਰਦੇ ਹਾਂ ਕਿ ਚੇਅਰਮੈਨ ਸਾਹਿਬ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਭਾਵੇਂ ਇਸ ਗੱਲ ਨੂੰ ਅੰਦਰੋਂ ਅੰਦਰੀ ਹਾਜ਼ਮ ਕਰ ਗਏ ਹੋਣ, ਪਰ ਇੱਥੇ ਇਹਨਾਂ ਐਮਐਲਏ ਦੀ ਕਮੇਟੀ ਜਾਣਾ ਡਿਪਟੀ ਕਮਿਸ਼ਨਰ ਦੀ ਡਿਊਟੀ ਬਣਦੀ ਸੀ, ਜਾਂ ਉਹਨਾਂ ਦੇ ਆਲਾ ਅਫਸਰ, ਏਡੀਸੀ ਹੈ, ਤਹਿਸੀਲਦਾਰ ਹੈ, ਕਿ ਉਹਨਾਂ ਦੇ ਜਾਣ ਤੋਂ ਪਹਿਲਾਂ ਉਹਨਾਂ ਦਾ ਸਾਰਾ ਪ੍ਰਬੰਧ ਹੁੰਦਾ। ਤਾਂ ਅਸੀਂ ਐਸੋਸੀਏਸ਼ਨ ਵੱਲੋਂ ਐਸਸੀ ਕਮਿਸ਼ਨ ਪੰਜਾਬ ਤੋਂ ਮੰਗ ਕਰਦੇ ਹਾਂ ਕਿ ਸਾਡੇ ਇਹ ਸ਼ਡਿਊਲਡ ਕਾਸਟ ਐਮਐਲਏਜ਼ ਨੇ, ਜਿਹੜੇ ਐਸਟੀਮੇਟ ਕਮੇਟੀ ਦੇ ਮੈਂਬਰ ਉੱਥੇ ਗਏ, ਉਹਨਾਂ ਦੀ ਡਿਪਟੀ ਕਮਿਸ਼ਨਰ ਵੱਲੋਂ ਅਣਦੇਖੀ ਕਰਕੇ ਇਨਸਲਟ ਕੀਤੀ ਗਈ। ਸੋ ਐਸਸੀ ਕਮਿਸ਼ਨ ਡਿਪਟੀ ਕਮਿਸ਼ਨਰ ਲੁਧਿਆਣਾ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਉਹਨੂੰ ਫਾਲਣ ਕਰੇ। ਅਸੀਂ ਵੇਖਿਆ ਕਿ ਪਿਛਲੇ ਸਮੇਂ 'ਚ ਕਾਂਗਰਸ ਦੇ ਐਮਐਲਏ, ਭਾਵੇਂ ਉਹ ਰਾਜਾ ਵੜਿੰਗ ਪ੍ਰਧਾਨ ਹੋਣ, ਉਹਨਾਂ ਨੇ ਸਰਦਾਰ ਬੂਟਾ ਸਿੰਘ ਤੇ ਬੜਾ ਤੰਜ ਕੱਸਿਆ, ਗਿਆਨੀ ਜੈਲ ਸਿੰਘ ਜੋ ਰਾਸ਼ਟਰਪਤੀ ਰਹੇ, ਉਹਨਾਂ ਤੇ ਬੜਾ ਤੰਜ ਕੱਸਿਆ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਜੋ ਐਲਓਪੀ ਹੈ, ਉਹਨਾਂ ਨੇ ਵੀ ਸਾਡੇ ਸ਼ਡਿਊਲਡ ਕਾਸਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਤੰਜ ਕੱਸਿਆ ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਇਸੇ ਤਰਜ਼ ਤੇ ਡਿਪਟੀ ਕਮਿਸ਼ਨਰ ਨੇ ਵੀ ਸਾਡੇ ਇਹ ਸ਼ਡਿਊਲਡ ਕਾਸਟ ਜਿਹੜੇ ਐਮਐਲਏ ਸੀ ਇਸ ਕਮੇਟੀ ਦੇ, ਉਹਨਾਂ ਦੀ ਇਨਸਲਟ ਕੀਤੀ ਹੈ ਤੇ ਜਾਂ ਫਿਰ ਜਿਵੇਂ ਸਾਲ ਇੱਕ ਰਹਿ ਗਿਆ, ਇਹ ਸਰਕਾਰ ਦਾ ਅਫਸਰ ਇਹ ਪੰਜਾਬ ਸਰਕਾਰ ਦੇ ਐਮਐਲਏ ਨੂੰ ਬਿਲਕੁਲ ਹੀ ਅਣਗੌਲਿਆ ਕਰਨ ਲੱਗ ਗਏ। ਪਰ ਫਿਰ ਵੀ ਅਸੀਂ ਐਸਸੀ ਕਮਿਸ਼ਨ ਤੋਂ ਮੰਗ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਲੁਧਿਆਣਾ ਦੀ ਬੁਲਾ ਕੇ ਉਹਨੂੰ ਦੱਸਿਆ ਜਾਵੇ ਕਿ ਐਸਸੀ ਕਮਿਸ਼ਨ ਸ਼ਡਿਊਲਡ ਕਾਸਟ ਲੋਕਾਂ ਦੇ ਹੱਕਾਂ ਦੀ ਰਾਖੀ ਕਰਦਾ ਹੈ। ਅੱਜ ਸਾਡੇ ਭਾਵਾਂ 34 ਸ਼ਡਿਊਲਡ ਕਾਸਟ ਐਮਐਲਏ ਹੈ, ਚਾਰ ਜਨਰਲ ਸੀਟਾਂ ਤੋਂ ਜਿੱਤੇ 38 ਐਮਐਲਏ ਹੈ, ਪਰ ਉਹ ਬੋਲਦੇ ਨਹੀਂ ਹੈ ਕਿਉਂਕਿ ਸਰਕਾਰ 'ਚ ਬੈਠੇ ਹੈ। ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।